ਪਿਆ।
ਇਹ ਹੋ ਗਿਆ 2.5-3 ਸਾਲ ਜੀ।
2.5-3 ਸਾਲ ਦੇ ਉਹ ਪਹੁੰਚ ਗਏ ਸੀ ਅਮਰੀਕਾ?
ਪਹਿਲਾਂ ਤਾਂ ਨਹੀਂ, ਰਸਤੇ 'ਚ ਹੀ ਸੀਗੇ, ਤਾਂ ਫਿਰ ਹੁਣ ਇਹ ਵੀ ਸਾਨੂੰ ਫੋਨ ਨਹੀਂ ਆਇਆ, ਏਜੰਟ ਹੀ ਸਾਨੂੰ ਕਹਿੰਦਾ ਸੀ ਵੀ ਉਹ ਪਹੁੰਚ ਚੁੱਕੇ ਆ ਉੱਥੇ। ਜੇ ਤੱਕ ਸਾਨੂੰ ਫੋਨ ਨਹੀਂ ਆਉਂਦਾ, ਅਸੀਂ ਕਿੱਦਾਂ ਕਹਿ ਦਿੰਦੇ ਨਾ ਵੀ ਸਾਨੂੰ ਫੋਨ ਨਹੀਂ ਆਇਆ ਸੀਗਾ। ਏਜੰਟ ਦਾ ਹੀ ਕਹਿਣਾ ਸੀਗਾ, ਇਹਨਾਂ ਨੇ ਹੀ ਸਾਰੇ ਪਿੰਡ 'ਚ ਵੀ ਦੱਸਿਆ ਸੀ ਵੀ ਲੋਕ ਸਾਨੂੰ ਵਧਾਈਆਂ ਦਿੰਦੇ ਸੀ ਵੀ ਵਧਾਈਆਂ ਸੀਗਾ, ਕਾਹਦੀਆਂ ਵਧਾਈਆਂ, ਜਾਂ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ ਕਿੱਥੇ ਨਹੀਂ, ਸਾਨੂੰ ਫੋਨ ਹੀ ਨਹੀਂ ਆਇਆ ਸੀ, 1.5-2 ਮਹੀਨਾ ਹੋ ਗਿਆ, ਤਾਂ ਅਸੀਂ ਕਿੱਦਾਂ ਕਹਿ ਦਈਏ।
ਇੰਨਾ ਲੰਮਾ ਸਮਾਂ, 3 ਸਾਲ ਦਾ ਸਮਾਂ ਲੱਗ ਗਿਆ। ਕੀ ਗਿਆ, ਡੋਂਕੀ ਰਾਹੀਂ ਗਏ ਸੀ ਏਜੰਟ ਦੇ ਨਾਲ, ਕਿਸ ਤਰੀਕੇ ਨਾਲ ਗੱਲ ਕੀਤੀ ਸੀ?
ਇਹ ਡੋਂਕੀ ਰਾਹੀਂ ਨਹੀਂ ਸੀ ਸਰ, ਪਹਿਲਾਂ ਤਾਂ ਸਾਨੂੰ ਇਹੀ ਏਜੰਟ ਨੇ ਕਿਹਾ ਸੀ ਵੀ ਉਹ ਸਿੱਧਾ ਜਾਊਗਾ, ਤਾਂ ਹੁਣ ਜਦੋਂ ਅੱਗੇ ਜਾ ਕੇ ਫਿਰ ਜਿਸ ਹਿਸਾਬ ਨਾਲ ਮਤਲਬ ਲੈ ਕੇ ਜਾਂਦਾ ਰਿਹਾ, ਫੇਰ ਹੀ ਪਤਾ ਲੱਗਾ ਵੀ ਉਹ ਡੋਂਕੀ ਰਾਹੀਂ ਜਾ ਰਹੇ ਆ ਜਾਂ ਕਿੱਦਾਂ। ਪਹਿਲਾਂ ਤਾਂ ਸਾਨੂੰ ਇਹੀ ਗੱਲ ਹੋਈ ਸੀ ਵੀ ਉਹ ਸਿੱਧਾ ਜਾਊਗਾ, ਫਲੈਟਾਂ ਰਾਹੀਂ ਜਾਊਗਾ।
ਲਾਸਟ ਟਾਈਮ ਗੱਲ ਕਦੋਂ ਹੋਈ ਸੀ ਤੁਹਾਡੀ ਤੋਂ? ਕੀ ਕਹਿੰਦੇ ਸੀ ਦਲਜੀਤ?
ਸਾਡੇ ਘਰ ਆਇਆ ਸੀਗਾ, ਉਹ ਕਹਿੰਦਾ 20 ਦਿਨਾਂ 'ਚ ਪਹੁੰਚੇ।
ਲਾਸਟ ਟਾਈਮ ਬਹੁਤ ਚਿਰ ਹੋ ਗਿਆ ਹੁਣ ਜਦੋਂ ਗੱਲ ਮੇਰੀ ਹੋਈ ਸੀ, ਮਹੀਨਾ ਕੁ ਹੋ ਗਿਆ ਜਦੋਂ ਗੱਲ ਮੇਰੀ ਹੋਈ ਸੀ ਉਹਨਾਂ ਦੇ ਨਾਲ, ਇਹੀ ਕਹਿੰਦੇ ਸੀਗੇ ਵੀ ਹਜੇ ਅਸੀਂ ਰਸਤੇ 'ਚ ਹੀ ਹਾਂ। ਜਦੋਂ ਆਹ ਪੈਲੀ ਦਾ ਕਰਵਾਇਆ ਸੀ, ਅਸੀਂ ਇਹੀ ਕਹਿੰਦੇ ਕਮਲ ਚੱਲ ਤੂੰ ਕਰ ਦੇ ਪੈਲੀ ਲਗਾ ਦੇ ਉਹਨਾਂ ਦੇ ਨਾਲ, ਨਹੀਂ ਇਹਨਾਂ ਨੇ ਮੈਨੂੰ ਤੋਰਨਾ ਨਹੀਂ ਹੈਗਾ ਅੱਗੇ, ਇਹਨਾਂ ਨੇ ਮੈਨੂੰ ਉੱਥੇ ਬਿਠਾਈ ਰੱਖਣਾ ਆ।
ਕਿੰਨੀ ਪੈਲੀ ਨਾਮ ਕੀਤੀ ਉਹਨਾਂ ਨੇ?
ਇਹਨਾਂ ਦੇ 4-5 ਕਿੱਲੇ ਕੀਤੇ ਹੋਏ ਆ।
ਕਿੰਨੇ ਲੱਖ ਵਿੱਚ ਗੱਲ ਹੋਈ ਸੀ?
ਇਹ ਹੋਈ ਸੀ ਮੇਰੇ ਹਿਸਾਬ ਨਾਲ 40-45 ਲੱਖ ਦੇ ਵਿੱਚ ਸ਼ਾਇਦ ਹੋਈ ਸੀ, ਬਾਕੀ ਮੇਰੇ ਹਸਬੈਂਡ ਨੂੰ ਪਤਾ, ਮੈਨੂੰ ਇੰਨੇ ਚੀਜ਼ਾਂ ਬਾਰੇ ਨਹੀਂ ਵੀ ਪਤਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਸ ਇਹੀ ਹੈ ਮੰਗ ਹੈ ਵੀ ਸਾਡੀ ਹੁਣ ਪੈਲੀ ਜਿਹੜੀ ਆ ਉਹ ਸਾਨੂੰ ਵਾਪਸ ਦਿੱਤੀ ਜਾਵੇ। ਬਸ ਹੁਣ ਹੋਰ ਤਾਂ ਕੁਝ ਨਹੀਂ ਕਹਿ ਸਕਦੀ ਮੈਂ ਇਸ ਤੋਂ ਬਾਅਦ।
ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਸਖਤ ਤੋਂ ਸਖਤ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ।
ਦਲਜੀਤ ਸਿੰਘ ਜੀ, ਪਿਛਲੇ 3 ਸਾਲ ਤੋਂ ਤੁਹਾਡਾ ਵਿਦੇਸ਼ ਦੇ ਵਿੱਚ ਬੇਟਾ ਗਿਆ ਸੀ ਅਮਰੀਕਾ ਦੇ ਵਿੱਚ, ਉੱਥੇ ਡੋਨਲਡ ਟਰੰਪ ਨੇ ਹੁਣ ਉਹਨੂੰ ਜਿਹੜਾ ਆ deport ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਹਾਂਜੀ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੀ ਜਿਹੜੀ ਜਾਇਦਾਦ ਆ ਸਾਨੂੰ ਦਿੱਤੀ ਜਾਵੇ। ਹਾਂਜੀ, 3 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ। ਸਾਡੀ 4-5 ਲੱਖ ਦੀ ਉੱਥੋਂ ਆਮਦਨ ਸੀਗੀ ਸਾਡੀ, ਕਿਹੜੀ ਸਾਰੀ ਇਹ ਖਾਂਦਾ ਇਹ।
ਕੌਣ ਜੀ?
ਤੇ ਮਨਜੀਤ ਸਿੰਘ ਖਾਂਦਾ ਹੈ ਜੀ ਇਹ।
ਏਜੰਟ ਮਨਜੀਤ ਸਿੰਘ।
ਹਾਂਜੀ, ਇਹਦੇ ਨਾਂ ਹੀ ਉਹਨੇ ਏਜੰਟ ਨੇ ਜ਼ਮੀਨ ਕਰਾਈ ਆ ਇਹਦੇ ਨਾਂ ਹੀ। ਇਹ ਕੁੜੀ ਕੋ ਧੋਖੇ ਨਾਲ ਉਹ ਕੋ ਸਾਈਨ ਕਰਾਤੇ। ਇਹ ਅਸੀਂ ਇਹ ਸਾਈਨ ਨਹੀਂ ਕਰਦੀ ਸੀ। ਉਹ ਚਾਰ ਪੰਜ ਜਣੇ ਸੀਗੇ, ਉਹ ਸਾਰੇ ਚੱਲ ਜਾਂਦੇ, ਇਹ ਇਕੱਲਾ ਰਹਿੰਦਾ। ਇਹ ਤਾਂ ਵੀ ਕੋਈ ਐਸੀ ਵੈਸੀ ਗੱਲ ਹੋ ਜਾਂਦੀ ਤਾਂ ਅਸੀਂ ਤਾਂ ਹੱਥ ਧੋ ਕੇ ਬਹਿ ਗਏ ਸੀ ਨਾ। ਹਾਂਜੀ,
ਆਖਰੀ ਵਾਰ ਦਲਜੀਤ ਨਾਲ ਗੱਲ ਕਦੋਂ ਹੋਈ ਤੁਹਾਡੀ?
ਸਾਡੀ ਤਾਂ ਵੀ ਡੇਢ ਮਹੀਨਾ ਹੋ ਗਿਆ, ਅਸੀਂ ਇੱਦਾਂ ਹੀ ਰੋਂਦੇ ਹਾਂ।
ਸਰਪੰਚ, ਤੁਹਾਡੇ ਪਿੰਡ ਦਾ ਇੱਕ ਨੌਜਵਾਨ ਦਲਜੀਤ, ਉਹਨੂੰ ਅਮਰੀਕਾ ਸਰਕਾਰ ਨੇ deport ਕੀਤਾ ਹੈ। ਅੱਜ ਉਹਨਾਂ ਦਾ ਜਹਾਜ਼ ਜਿਹੜਾ ਅਮਰੀਕਾ 'ਤੇ ਲੈਂਡ ਕੀਤਾ। ਕਿੱਦਾਂ ਦੇ ਪਰਿਵਾਰ ਦੇ ਹਾਲਾਤ ਨੇ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਗਿਆ ਸੀ?
ਬਹੁਤ ਹੀ ਗਰੀਬ ਪਰਿਵਾਰ ਆ। ਜ਼ਮੀਨ ਜਾਇਦਾਦ ਤੋਂ, ਖੇਤੀ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਵੀ ਕਿੰਨਾ ਕੀ ਕੁਛ ਬਚਦਾ ਆ। ਤਾਂ ਚਲੋ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਸੀਗਾ ਉਹ ਖੇਤੀਬਾੜੀ ਵਿੱਚੋਂ ਕਰਦੇ ਸੀਗੇ। ਇਹਨਾਂ ਏਜੰਟਾਂ ਨੇ ਉਹਨਾਂ ਨੂੰ, ਦਲਜੀਤ ਸਿੰਘ ਨੂੰ ਸਾਜ਼-ਬਾਜ਼ ਦਿਖਾਲੇ ਵੀ ਅਮਰੀਕਾ ਜਿਹੜੇ ਵਿੱਚ ਬਹੁਤ ਜ਼ਿਆਦਾ ਕਿ ਕਮਾਈ ਆ ਉੱਥੇ, ਉੱਥੇ ਲੱਖਾਂ ਰੁਪਈਆ ਜਿਹੜਾ ਆ ਤੁਸੀਂ ਮਹੀਨੇ ਦਾ ਕਮਾ ਸਕਦੇ ਆ। ਇਹਨਾਂ ਨੂੰ ਸਾਜ਼ਬਾਜ਼ ਦੇ ਪਿੱਛੇ ਲਾ ਕੇ ਸਾਡਾ ਉਹ ਭਤੀਜਾ ਹੀ ਲੱਗਦਾ, ਉਹ ਇਹਨਾਂ ਦੇ ਝਾਂਸੇ 'ਚ ਆ ਗਿਆ। ਤਾਂ 2.5-3 ਸਾਲ ਹੋ ਗਏ ਖੱਜਲ ਹੁੰਦਿਆਂ ਨੂੰ। 4-5 ਕਿੱਲੇ ਜ਼ਮੀਨ ਜਿਹੜੀ ਆ ਉਹ ਵੀ ਇਹ ਧੋਖੇ ਦੇ ਨਾਲ ਆਪਣੇ ਨਾਂ ਕਰਵਾ ਗਏ। ਤਾਂ ਅੱਜ ਜਿਹੜੇ ਹਾਲਾਤ ਆ ਉਹ ਤੁਹਾਡੇ ਸਾਹਮਣੇ ਆ ਵੀ ਉਹ ਅੱਜ deport ਹੋ ਕੇ ਵਾਪਸ ਆ ਰਿਹਾ। ਤਾਂ ਪਰਿਵਾਰ ਨਾ ਉੱਧਰਲਾ ਰਿਹਾ ਨਾ ਉੱਧਰਲਾ ਰਿਹਾ। ਤਾਂ ਮੈਂ ਅਪੀਲ ਕਰਦਾ ਹਾਂ ਪੰਜਾਬ ਗੌਰਮੈਂਟ ਦੇ ਅੱਗੇ ਕਿ ਇਹ ਜਿਹੇ ਜਿਹੜੇ ਇਹੋ ਜਿਹੇ ਏਜੰਟ ਹੈਗੇ ਆ, ਇਹ ਹੇਠੋਂ ਤੋਂ ਲੈ ਕੇ ਉੱਪਰ ਤੱਕ ਹੈਗੇ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹ ਪਰਿਵਾਰ ਨੂੰ ਜਿਹੜੀ ਆ ਉਹਦੀ ਜ਼ਮੀਨ ਵਾਪਸ ਦਵਾਈ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।